ਆ ਵੀ ਜਿਹੜੀ ਹੈਗੀ ਨਾ ਖੀਰੀ ਜਰਸੀ 5 ਮਹੀਨਿਆਂ ਦੀ ਗੱਭਣ ਮਿਲਣੀ ਆ ਤੁਹਾਨੂੰ। ਆਹਾ ਬਹਿੜ 4.5 ਮਹੀਨਿਆਂ ਦੀ ਗੱਭਣ ਮਿਲੂਗੀ ਤੁਹਾਨੂੰ।
ਚੈੱਕ ਅਗਲਾ ਚੈੱਕ ਕਰਾ ਲੇ, ਜਦੋਂ ਆਪਣੀ ਅਗਲਾ ਲਊਗਾ ਤਾਂ ਗੱਡੀ ਖੜੀ ਤੋਂ ਚੈੱਕ ਕਰਵਾ ਲੇ ਅਗਲਾ।
ਕਿੱਟ ਤੇ ਜਿਹੜੀ ਹੈਗੀ ਤੁਸੀਂ ਚੈੱਕ ਕਰਵਾ ਸਕਦੇ ਹੋ, ਗੱਭਣ ਨਿਕਲਦੀ ਹੈ ਕਿ ਨਹੀਂ ਨਿਕਲਦੀ ਉਹ ਤੁਹਾਡੇ ਕਰਮ ਆ। ਪਿੰਕ ਨੋਜ਼ ਵਾਲੀ ਬਹਿੜ,
ਥੱਲੋਂ ਆਏ ਲੱਗਦੇ ਜਿਵੇਂ ਗੱਭਣ ਹੁੰਦੇ ਆ ਬਾਈ, ਹੁਣੀ ਦੇਖ ਥੱਲੇ ਝੋਲ ਪੱਟਣਾ ਸ਼ੁਰੂ ਕਰ ਲਿਆ ਬੱਚੀ।
ਸਹੀ ਗੱਲ ਆ, ਤੇਰੀ ਗੱਲ ਪੱਕੀ ਆ। ਕਬੂਤਰੀ ਵਰਗੀ ਬਹਿੜ ਆ ਮਿੱਤਰੋ।
ਹਾਂ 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 ਹਾਂ
ਨਹੀਂ ਆ ਗਈ, ਇਹ ਵੀ ਵੱਛੀ ਸੋਹਣੀ ਹੈ ਯਾਰ, ਸਟਰੇਟ ਵੱਛੀ ਹੈ ਜਮਾ।
ਹਾਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਇਆਂਗੇ। ਪਿੰਡ ਆ ਗਿਆ ਬਾਈ ਹੈਪੀ ਦਾ ਮਿੱਤਰੋ ਪਿੱਥੋਂ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰੇ ਦੇ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੁਨੱਖੀਆਂ ਨਾ ਬਹਿੜਾਂ ਲੈ ਕੇ ਆਏ ਆ ਮਿੱਤਰੋ। ਤੇ ਬਹਿੜਾਂ ਦੀ ਗਿਣਤੀ ਰਹੂਗੀ 10 ਨਗ ਨੇ ਕੁੱਲ। ਤੇ ਜਿਹੜੀ ਇੱਕ ਤਾਂ ਆ ਗਈ ਨਾ ਤੁਹਾਡੇ ਸਾਹਮਣੇ ਖੜੀ ਹੈ ਜਿਹੜੀ ਜਰਸੀ, ਇਹ ਮਿੱਤਰੋ ਤੁਹਾਨੂੰ ਗੱਭਣ ਮਿਲ ਜੂਗੀ। ਤੇ ਇੱਕ ਆ ਗਈ ਇਧਰਲੇ ਪਾਸੇ ਜਿਹੜੀ ਨਾਲ ਖੜੀ ਹੈ ਨਾ HF ਵਹਿੜ, ਇਹ ਵੀ ਗੱਭਣ। ਤੇ ਨਗ ਜਿਹੜੇ ਹੈਗੇ ਆਪਾਂ ਤੁਹਾਨੂੰ ਸਾਰੇ ਦਿਖਾ ਦੇਣੇ, ਇੱਕ ਵਾਰੀ ਕੱਲੀ ਕੱਲੀ ਤੇ ਨਾ ਨਿਗਾਹ ਮਾਰ ਲਓ। ਤੇ ਇਹਨਾਂ ਵੱਛੀਆਂ ਦੀ ਜਾਣਕਾਰੀ ਆਪਾਂ ਤੁਹਾਨੂੰ ਨਾ ਲੈ ਕੇ ਦੇਣੀ ਆ ਬਾਈ ਹੈਪੀ ਤੋਂ। ਮਿੱਤਰੋ ਬਹੁਤ ਸੋਹਣੀਆਂ ਸੁਨੱਖੀਆਂ ਬਹਿੜਾਂ ਨੇ। ਬਾਕੀ ਵੀਡੀਓ ਦੇ ਵਿੱਚ ਆਪਾਂ ਕੱਲੀ ਕੱਲੀ ਬਹਿੜ ਤੁਹਾਨੂੰ ਤੋਰ ਕੇ ਦਿਖਾਵਾਂਗੇ। ਕਿਵੇਂ ਲੱਗੀਆਂ ਬਹਿੜਾਂ ਦੱਸਿਓ ਜਰੂਰ। ਆਜੋ ਕਰਾਂਗੇ ਬਾਈ ਹੈਪੀ ਨਾਲ ਗੱਲਬਾਤ। ਜੇ ਤੁਹਾਨੂੰ ਬਹਿੜਾਂ ਸੋਹਣੀਆਂ ਲੱਗੀਆਂ ਨਾ ਕਮੈਂਟ ਕਰਕੇ ਦੱਸ ਜਰੂਰ ਦਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ, ਸਤਿ ਸ਼੍ਰੀ ਅਕਾਲ।
ਹੋਰ ਬਾਈ ਹੈਪੀ, ਚੜ੍ਹਦੀ ਕਲਾ?
ਬਹੁਤ ਵਧੀਆ ਬਾਈ। ਹਾਂ ਬਾਈ, ਹਾਂ।
ਤੇ ਹੈਪੀ ਜੀ ਗੱਲ ਕਰੀਏ ਆਪਣੇ ਪ੍ਰੋਪਰ ਐਡਰੈਸ ਘਰ ਦਾ।
ਪਿੰਡ ਪਿੱਥੋਂ ਆ ਬਾਈ, ਜ਼ਿਲ੍ਹਾ ਬਠਿੰਡਾ ਗਾ। ਬਠਿੰਡੇ ਤੋਂ 40 ਕਿਲੋਮੀਟਰ, ਰਾਮਪੁਰਾ ਫੂਲ ਤੋਂ 5 ਕਿਲੋਮੀਟਰ ਆ।
ਠੀਕ ਆ।
ਪਿੰਡ ਪਿੱਥੋਂ ਆ।
ਅੱਛਾ, ਰੂਟੀਨ ਦੇ ਵਿੱਚ ਵੱਛੀਆਂ
ਆਪਣੇ ਕੋਲ ਹੁੰਦੀਆਂ ਬਾਈ, ਬੰਦਾ ਕੱਲ ਜਦੋਂ ਮਰਜ਼ੀ ਫੋਨ ਕਰਕੇ ਆ ਜੇ।
ਜਦੋਂ ਮਰਜ਼ੀ ਫੋਨ ਲਾ ਲਓ,
ਹਾਂ ਹਾਂ ਹਾਂ, ਗੱਬਣਾ ਤੇ ਹੀ ਪ੍ਰਵਾਸਾਂ ਹੁੰਦੀਆਂ ਆਪਣੇ ਕੋਲੇ।
ਹਿਫਰਾਂ ਹੁੰਦੀਆਂ ਹੀ ਹੁੰਦੀਆਂ ਨੇ।
ਹਾਂ ਹਾਂ ਬਾਈ, ਇੱਧਰੋਂ ਸਟਾਰਟ ਕਰਾਂਗੇ ਬਾਈ।
ਕਿਹੜੇ ਪਾਸੋਂ ਸਟਾਰਟ? ਚੱਲ ਫਿਰ ਕਰਾ ਲੈ ਵੀ ਹੈਪੀ, ਜਿਹੜੀ ਆ ਗਈ ਤੇਰੀ ਸਿਰੇ ਦੇ ਉੱਤੇ ਵਹਿੜ, ਇਹ ਆਹ ਖੋਲੀ ਬਾਬਾ, 51 ਨੰਬਰ ਟੈਗ ਆ ਗਿਆ ਹਨਾ।
ਹਾਂ ਬਾਈ, ਹਾਂ ਬਾਈ, ਹਾਂ ਹਾਂ ਬਾਈ, ਇਹ ਦੰਦ ਤੋੜ ਤੇ ਬਾਈ ਦੋਂਦੀ ਹੋ ਗਈ।
ਅੱਛਾ
ਹਾਂ, ਇਹਦੇ 36 ਦਿਨ ਹੋ ਗਏ ਇਹ ਆਈ ਹੋਈ ਨੂੰ।
ਠੀਕ ਹੈ,
ਹਾਂ, ਜੇ ਅਗਲਾ ਕਿੱਟ ਨਾਲ ਚੈੱਕ ਕਰਾ ਕੇ ਲਿਆਉਣੀ ਤਾਂ ਕਿੱਟ ਨਾਲ ਚੈੱਕ ਕਰਾ ਕੇ ਲੈ ਲੇ, ਐਵੇਂ ਜ਼ਿਕਰ ਲੈਣੀ ਉਹ ਤਾਂ ਐਵੇਂ ਜ਼ਿਕਰ ਲੈ ਲੇ।
ਠੀਕ ਹੈ, ਠੀਕ ਆ।
ਹਾਂ
ਲੈ ਵੀ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਬਹਿੜ ਤੁਹਾਨੂੰ ਨਾ ਗੱਬਣ ਮਿਲੂਗੀ, ਆਪਾਂ ਪੱਕਾ ਨਹੀਂ ਕਹਿ ਸਕਦੇ, 51 ਨੰਬਰ ਟੈਗ ਹੈ। ਤੇ ਕਿੱਟ ਤੇ ਜਿਹੜੀ ਹੈਗੀ ਤੁਸੀਂ ਚੈੱਕ ਕਰਵਾ ਸਕਦੇ ਹੋ, ਗੱਬਣ ਨਿਕਲਦੀ ਹੈ ਕਿ ਨਹੀਂ ਨਿਕਲਦੀ ਉਹ ਤੁਹਾਡੇ ਕਰਮ ਆ। ਪਰ ਇਸ ਬਹਿੜ ਨੂੰ 36 ਦਿਨ ਹੋ ਗਏ ਟੀਕਾ ਲੱਗੇ ਨੂੰ। ਬਹਿੜ ਦਾ ਕੱਦ ਕਾਠ ਜਿਹੜਾ ਹੈਗਾ ਨਾ ਉਹ ਤੁਸੀਂ ਦੇਖ ਲਓ, ਲੰਮੀ ਲੰਮੀ ਵੀ ਪੂਰੀ ਆ ਗਈ। ਇਹ ਲੈ ਚੱਲ, ਥਣ ਚਾਰ ਹੀ ਹੈ ਹੈਪੀ।
ਹਾਂ ਹਾਂ, ਨੇੜੇ ਕਰਕੇ ਫੜ, ਨੇੜੇ ਫੜ।
ਇਹ ਆਹ ਦੇਖ ਲਓ, ਆਪਾਂ ਤੁਹਾਨੂੰ ਨਾ ਥੱਲੋਂ ਥਣ ਲੇਵਾ ਦਿਖਾ ਦਈਏ। ਲੈ ਵੀ ਮਿੱਤਰੋ, ਅੱਧੇ ਥਣ ਕਾਲੇ ਅੱਧੇ ਗੁਲਾਬੀ, ਤੇ ਲੇਵਾ ਜਿਹੜੀ ਹੈਗੀ ਜਮਾ ਫਿੱਟ ਲੇਵੇ ਵਾਲੀ ਵਹਿੜ ਰਹੂਗੀ।
ਕੱਦ ਕੁੱਦ ਬਾਈ ਬਹੁਤ ਆ ਵੱਛੀ ਦਾ, ਐ ਨਹੀਂ ਹੈਗਾ।
ਇਹ ਮਾੜਾ ਜਿਹਾ ਮੂੰਹ ਗੌਰੇ ਕਰੀ, ਇਹ ਲੈ।
ਲੈ ਬਾਈ ਲੈ, ਹਾਲੇ ਚੱਕੇ ਆ ਬਾਈ ਦੰਦ ਇਹ।
ਅੱਛਾ ਇਹ ਲੈ ਹੈਪੀ ਦੀ ਨਾ ਕੰਮ ਹੁੰਦਾ ਪੱਕਾ ਹੁੰਦਾ, ਸਹੀ ਗੱਲ ਹੈ।
ਹਾਂ ਹਾਂ ਲੈ, ਹਾਂ, ਇਹ ਨਹੀਂਗਾ ਵੀ ਆਪਾਂ ਅਗਲੇ ਨੂੰ ਹੁਣ ਛੱਗੀ ਹੋਊਗੀ। ਹਾਂ ਹਾਂ, ਨਾ ਨਾ ਬਾਈ, ਆਪਾਂ ਜੋ ਕੰਮ ਕਰਨਾ ਇਮਾਨਦਾਰੀ ਦੀ ਕਰਨਾ ਯਾਰ।
ਨਹੀਂ ਇਹ ਤੇਰੀ ਨਾ ਯਾਰ ਇੱਕ ਖਾਸੀਅਤ ਆ। ਠੀਕ ਆ।
ਹਾਂ,
ਅੱਛਾ ਹੈਪੀ, ਜਿਹੜੀ ਤੇਰੀ ਆਹ ਬਹਿੜ ਆ ਗਈ, ਇਹ ਦੂਜੇ ਨੰਬਰ ਵਾਲੀ
ਇਹ ਖੀਰੀ ਆ ਬਾਈ, 4.5 ਮਹੀਨੇ ਹੀ ਗੱਭਣ ਹੈਗੀ।
ਖੀਰੀ, 4.5 ਮਹੀਨੇ ਦੀ, ਚੈੱਕ ਆ ਤੇਰੀ।
ਹਾਂ, ਚੈੱਕ ਅਗਲਾ ਚੈੱਕ ਕਰਾ ਲੇ, ਜਦੋਂ ਆਪਣੀ ਅਗਲਾ ਲਊਗਾ ਨਾ ਗੱਡੀ ਖੜੀ ਤੋਂ ਚੈੱਕ ਕਰਵਾ ਲੇ ਅਗਲਾ।
ਠੀਕ ਹੈ।
ਹਾਂ ਹਾਂ ਹਾਂ, ਜੇ ਆਨਲਾਈਨ ਮੰਗਵਾਉਂਦਾ ਆਪਦਾ ਡਾਕਟਰ ਤੋਂ ਚੈੱਕ ਕਰਵਾ ਕੇ ਫਿਰ ਪੇਮੈਂਟ ਕਰੇ।
ਅੱਛਾ, ਜੇ ਬੰਦਾ ਆਨਲਾਈਨ ਵੀ ਮੰਗਾਉਂਦਾ ਫੇਰ ਪੇਮੈਂਟ ਕਰੇ।
ਹਾਂ ਬਾਈ ਹਾਂ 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 ਬਾਈ ਹਾਂ।
ਠੀਕ ਆ। ਝੋਲੀ ਯਾਰ ਕਰਮ ਵਾਲੀ ਨੇ ਬੜੀ, ਇਹ ਦੇਖਿਓ। ਲੈ ਵੀ ਮਿੱਤਰੋ, ਆਹ ਦੇਖੋ 32 ਨੰਬਰ ਟੈਗ ਆ ਗਿਆ ਇਹ, ਤੇ 32 ਨੰਬਰ ਟੈਗ ਬਹਿੜ ਦਾ ਕੱਦ ਕਾਠ। ਆਹਾ ਬਹਿੜ ਤੁਹਾਨੂੰ ਮਿੱਤਰੋ 4.5 ਮਹੀਨਿਆਂ ਦੀ ਗੱਭਣ ਮਿਲਣੀ ਹੈਗੀ। ਬਾਬਾ ਇੱਥੇ ਲਿਆਈ ਕਰਾਂ ਉਰਾਂ ਜੇ। ਬਾਕੀ ਕੰਨਾਂ ਕੁੰਨਾਂ ਦੀ ਵੀ ਤੁਸੀਂ ਚੈੱਕ ਕਰ ਲਓ। ਇਹ ਥੱਲੋਂ ਲੇਵਾ ਦਿਖਾਉਣਾ ਮੈਂ ਇਹਦਾ, ਐਨ ਪੂਰਾ ਗੱਦਾ ਪੱਟੀ ਖੜੀ ਐ।
ਇਹ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਧੱਕਾ ਕਰ ਦਿੰਦੀਆਂ ਬਾਈ ਕਿਰਾ।
ਸਹੀ ਗੱਲ ਆ ਇਹ।
ਹਾਂ ਲੋ ਬਾਈ, ਲੇਵਾ ਪੱਟਣਾ ਸ਼ੁਰੂ ਕਰਤਾ ਬੱਚੀ ਨੇ ਤੇਰਾ ਹੁਣ।
ਹਾਂ,
ਹਾਂ, ਗੁਲਾਬੀ ਥਣ ਲੱਗਿਆ ਚਾਰੇ ਟੌਪ ਦੇ। ਹਾਂ,
ਲੈ ਵੀ ਮਿੱਤਰੋ, ਆਹਾ ਬਹਿੜ 4.5 ਮਹੀਨਿਆਂ ਦੀ ਗੱਭਣ ਮਿਲੂਗੀ ਤੁਹਾਨੂੰ, ਤੇ ਚੈੱਕ ਪਾਸ ਤੁਸੀਂ ਕਰਾ ਲਿਓ। ਜਿਹੜੀ ਆ ਗਈ ਹੈਪੀ ਤੀਜੇ ਨੰਬਰ ਦੇ ਉੱਤੇ।
ਇਹ ਬਾਈ 5 ਮਹੀਨੇ ਦੀ ਗੱਭਣਾ, ਇਹ ਵੀ ਮੂੰਹੋਂ ਖੀਰੀ ਹੈਗੀ।
ਅੱਛਾ, ਮੂੰਹੋਂ ਖੀਰੀ ਆ, 5 ਮਹੀਨੇ ਦੀ।
ਹਾਂ, 5 ਮਹੀਨੇ ਦੀ ਗੱਭਣਾ, 5 ਮਹੀਨੇ ਦੀ, 5 ਦੀ।
ਤੇ ਜਿਹੜੇ ਇਹ ਮਤਲਬ ਆਪਣਾ ਬੱਚੇ ਆ ਗਏ, ਇਹਨਾਂ ਦੇ ਰੇਟ ਦੀ ਗੱਲ ਕਰੀਏ।
ਰੇਟ ਬਾਈ ਫੋਨ ਤੇ ਹੋਊਗਾ, ਰਿਕਾਰਡ ਇਹਨਾਂ ਦਾ ਸਾਰਾ ਮਿਲ ਜੂਗਾ, ਕਿਹੜੇ ਸੀਮਨ ਲੱਗੇ ਹੋਏ ਕਿਹੜੇ ਨਾਲ ਆਪ ਨੇ ਇਹ।
ਠੀਕ ਆ।
ਹਾਂ,
ਤੇ ਫਿਰ ਫੋਨ ਤੇ ਤਾਂ ਇੱਕ ਗੱਲ ਸਮਝਾ ਦਈਏ ਆਪਾਂ ਦਰਸ਼ਕਾਂ ਨੂੰ, ਮਤਲਬ ਵੀ
ਹੁਣ ਕਈ ਵਾਰ ਬਾਈ ਕਿਸੇ ਨੇ ਇੱਕ ਲੈਣੀ ਹੁੰਦੀ ਹੈਗੀ, ਕਿਸੇ ਨੇ ਤਿੰਨ ਲੈਣੀਆਂ ਹੁੰਦੀਆਂ, ਅਗਲਾ ਫੋਨ ਲਾ ਲੈ ਨਾ, ਮਾਲ ਵੇਚਦੀ ਆ ਰੋਜ਼, ਅਗਲਾ ਫੋਨ ਕਰਦਾ ਤਾਂ ਲਈ ਜਾਂਦਾ।
ਸਹੀ ਗੱਲ ਆ।
ਹਾਂ ਹਾਂ,
ਲੈ ਵੀ ਆਹ ਦੇਖ ਲਓ ਮਿੱਤਰੋ, ਜਿਹੜੀ ਆਹਾ ਜਰਸੀ ਹੈ ਨਾ, ਆਹਾ ਜਰਸੀ ਤੁਹਾਨੂੰ ਗੱਬਣ ਜਰਸੀ ਦੇਖ ਲਓ ਤੁਸੀਂ, ਕਿੰਨੇ ਮਹੀਨਿਆਂ ਦੀ?
ਇਹ 5 ਮਹੀਨਿਆਂ ਦੀ ਬਾਈ।
ਲੈ ਵੀ 5 ਮਹੀਨਿਆਂ ਦੀ।
ਹਾਂ,
ਇੱਥੇ ਖੜਾ ਲਾ ਬਾਬਾ, ਇਹਦਾ ਭੱਲੇ ਬਾਅਦ ਦਿਖਾ ਦਈਏ। ਇਹ ਆਹ ਦੇਖਿਓ ਹੁਣ, ਲੈ ਹੁਣ ਤੁਸੀਂ ਦੇਖ ਲਓ ਐ ਕਿੱਡੀ, ਲੈ 5 ਮਹੀਨਿਆਂ ਦੀ ਗੱਭਣ ਆ ਗਈ ਜਰਸੀ।
ਦੇਖ ਲੈ, ਐ ਠੰਡੀ ਠੁੰਡੀ ਆ ਬਾਈ,
ਲੈ ਚੱਲ ਬਾਬਾ। ਬਾਕੀ ਉੱਤੋਂ ਵੀ ਦੇਖ ਲਓ, ਮੂੰਹ ਦੀ ਵੀ ਚੈੱਕ ਕਰਵਾ ਦਈਏ ਆਪਾਂ।
ਜਮਾ ਖੀਰੀ ਆ ਬਾਈ। ਲੈ ਦੇ, ਖੀਰੀ ਖੀਰੀ ਨੇ ਸੂ ਪੈਣਾ ਬਾਈ।
ਇਹ ਲੈ ਵੀ ਚੌਲਾਂ ਦੇ ਦਾਣਿਆਂ ਵਰਗੇ ਤਾਂ। ਠੀਕ ਆ।
ਹਾਂ ਹਾਂ
ਲੈ ਵੀ ਆ ਵੀ ਜਿਹੜੀ ਹੈਗੀ ਨਾ ਖੀਰੀ ਜਰਸੀ 5 ਮਹੀਨਿਆਂ ਦੀ ਗੱਭਣ ਮਿਲਣੀ ਆ ਤੁਹਾਨੂੰ, ਬੜੇ ਸੋਹਣੇ ਲੇਵਾ ਮਤਲਬ ਤਿਆਰ ਕਰਦੀ ਤੁਰੀ ਆਉਂਦੀ ਆ, ਹਨਾ।
ਹਾਂ ਬਾਈ ਹਾਂ ਹਾਂ।
ਤੇ ਜਿਹੜਾ ਬੱਚਾ ਇਹਦੇ ਨਾਲ ਵਾਲਾ ਆ ਗਿਆ ਆ।
ਇਹ ਬਾਈ ਬਸ 2-2 ਮਹੀਨੇ ਨੂੰ ਸੀਮਨ ਲੈ ਲੈਣੀਆਂ ਤਿੰਨੇ ਬੱਚੀਆਂ ਇਹ।
ਅੱਛਾ
ਹਾਂ
ਹੈਪੀ, ਇਹਦਾ ਲੇਵਾ ਦਿਖਾ ਦਈਏ ਆਪਾਂ।
ਦੇਖ ਬਾਈ।
ਲੈ ਓਏ ਥਣ ਗੁਲਾਬੀ ਜਮਾ, ਹਨਾ।
ਹਾਂ
ਯਾਰ ਮੈਨੂੰ ਐਂ ਲੱਗਦਾ ਵੀ ਇਹ 2-2 3-3 ਮਹੀਨਿਆਂ ਦੇ ਵਿੱਚ।
ਹਾਂ ਬਾਈ, 2-2 3-3 ਮਹੀਨੇ ਚ ਸੀਮਨ ਲੈ ਲੈਣੀਆਂ ਬੱਚੀਆਂ ਇਹ।
ਲਿਆ ਬਾਬਾ ਇਧਰਲੇ ਪਾਸੇ ਲਿਆ ਕਰਾਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਕੋਈ ਲੇਖਾ ਹੀ ਨਹੀਂ ਆਹ ਬਹਿੜ ਦਾ। ਬਾਹਲੇ ਸੋਹਣੇ ਕੱਦ ਕਾਠ ਦੀ, ਮੂੰਹ ਮਹਾਂਦਰਾ ਜਿਹੜਾ ਬੜਾ ਸੋਹਣਾ ਗਾ।
ਚੌੜੀ ਚੂੜੀ ਦੇਖ ਬਾਈ ਉੱਤੋਂ ਕਿੰਨੀ ਹੈਗੀ ਬੱਚੀ। ਹਾਂ ਹਾਂ, ਮੋੜੋ ਹਾਂ,
ਲੈ ਇੱਧਰ ਦੇਖ ਲਓ, ਪਤਾ ਨਹੀਂ ਕਿਹੇ ਜੀ ਖੁਰਾਕ ਪਾਈ ਐ। ਲਿਆ ਮੋੜ ਬਾਬਾ। ਲੈ ਜਰਾ ਇਹ ਪਿੰਕ ਨੋਜ਼ ਵਾਲੀ ਬਹਿੜ ਆ ਗਈ ਮਿੱਤਰੋ, ਪਿੰਕ ਨੋਜ਼ ਵਾਲੀ, ਪਿੰਕ ਨੋਜ਼ ਵਾਲੀ ਬਹਿੜ।
ਥੱਲੋਂ ਆਏ ਲੱਗਦੇ ਜਿਵੇਂ ਗੱਭਣ ਹੁੰਦੇ ਆ ਬਾਈ। ਹੁਣੀ ਦੇਖ ਥੱਲੇ ਝੋਲ ਪੱਟਣਾ ਸ਼ੁਰੂ ਕਰ ਲਿਆ ਬੱਚੀ ਨੇ।
ਸਹੀ ਗੱਲ ਆ।
ਹਾਂ, ਇਹ ਬਸ ਖੁੱਲੀਆਂ ਗਈਆਂ ਕਰਕੇ ਨਾ ਧੱਕਾ ਬਹੁਤ ਕਰਦੀਆਂ ਨੇਗੀਆਂ।
ਧੱਕਾ ਦਾ ਫਿਰ ਇਹਨਾਂ 'ਚ ਭਰਾਵਾ ਉਹ ਜਵਾਨੀ ਵਾਲਾ ਜ਼ੋਰ ਆ ਕਿ ਨਹੀਂ?
ਹਾਂ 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 ਹਾਂ।
ਹੈਪੀ, ਇਹਦੀ ਜੇ ਗੱਲ ਕਰਕੇ ਕਿੰਨੀ ਕੁ ਉਮਰ ਹੋਊਗੀ?
ਇਹ ਵੀ ਬਾਈ 10 ਕੁ ਮਹੀਨਿਆਂ ਦੀ ਬੱਚੀ ਹੈਗੀ।
ਠੀਕ ਆ।
ਹਾਂ, 2 ਕੁ ਮਹੀਨਿਆਂ ਨੂੰ ਸੀਮਨ ਲੈ ਲੂਗੀ।
ਇਹ ਥੋੜੀ ਜਿਹੀ ਫਿੱਕੀ ਆ।
ਹਾਂ, ਥੋੜੀ ਫਿੱਕੀ ਹੈਗੀ।
ਹਾਂ, ਲਿਆ ਬਾਬਾ ਇੱਧਰ ਨੂੰ ਮੋੜ ਲਾ ਕਰਾਂ।
ਹਾਂ,
ਲੈ ਵੀ ਆ ਵੀ ਦੇਖ ਲਓ ਤੁਸੀਂ ਬਹਿੜ।
ਬਸ ਕਈ ਵਾਰ ਪਸ਼ੂ ਦੀ ਗਲੀਟ ਦਾ ਹੀ ਫਰਕ ਹੁੰਦਾ ਹੈਗਾ।
ਹਾਂ,
ਕੱਦ ਕੁੱਦ ਤੇ ਲੰਬੀ ਲੰਬੀ ਬਹੁਤ ਆ ਬਾਈ, ਐ ਨਹੀਂਗਾ ਵੀ ਹਾਂ, ਲੱਤਾਂ ਲੁੱਤਾਂ ਦੀ ਮਜ਼ਬੂਤ ਆ।
ਠੀਕ ਆ।
ਹਾਂ, ਕੱਦ ਕੁੱਦ ਤੇ ਲੰਬੀ ਲੰਬੀ ਬਹੁਤ ਆ।
ਲੈ ਵੀ ਆ ਵੀ ਜਿਹੜੀ ਵਹਿੜ ਹੈਗੇ ਚਾਰ ਹੀ ਥਣ ਇਹਦੇ।
ਹਾਂ, ਚਾਰ ਚਾਰ ਬਾਈ, ਇਹਦੇ ਮਾੜਾ ਜਿਹਾ ਦਾਣਾ ਜਿਹਾ ਹੈਗਾ ਗਾ।
ਅੱਛਾ, ਇਹਦਾ ਹੈਗਾ ਦਾਣਾ ਜਾ।
ਹਾਂ, ਥਣ ਨਹੀਂ ਉਹ ਦਾਣਾ ਜਿਹਾ ਮਾੜਾ ਜਿਹਾ। ਆਪਾਂ ਦੱਸ ਦਿੰਦੇ ਕਿ ਆਨਲਾਈਨ ਮੰਗਾਉਣੀ ਹੁੰਦੀ ਆ, ਇਹ ਵੀ ਚੱਲਣ ਵਾਲਾ ਨਹੀਂ ਹੈਗਾ।
ਯਾਰ ਜਿਹੜੀ ਤੇਰੀ ਆਹ ਵਹਿੜ ਆ ਗਈ, ਇਹ ਵੱਛੀ।
ਹਾਂ ਬਾਈ, ਇਹ ਵੀ 10 ਕੁ ਮਹੀਨਿਆਂ ਦੀ, 10 10.5 ਮਹੀਨੇ, ਇਹ ਵੀ 10 10.5 ਮਹੀਨੇ ਦੇ ਬਾਈ।
ਠੀਕ ਆ।
ਹਾਂ, 2-2 ਮਹੀਨਿਆਂ ਨੂੰ ਸੀਮਨ ਲੈ ਲੈਣੀਆਂ ਬੱਚੀਆਂ।
ਲੈ ਵੀ ਆ ਵੀ ਦੇਖ ਲਓ, 20 ਨੰਬਰ ਟੈਗ ਆ ਗਿਆ ਮਿੱਤਰੋ, ਇਹ 20 ਨੰਬਰ ਟੈਗ ਵੱਛੀ ਚੈੱਕ ਕਰ ਲਓ।
ਹਾਂ,
ਮੋੜ ਲਾ ਬਾਬਾ, ਇੱਧਰ ਹੀ ਮੋੜ ਲਾ। ਇਹ ਲੈ ਬਾਬਾ ਮੂੰਹ ਦਿਖਾ ਇਹਦਾ ਕਰਾ, ਆਹ ਦੇਖੋ ਵੀ।
ਆਇਆ ਫੁੱਲ ਬਰੀਡ ਵਾਲੀ ਆ ਬਾਈ, ਐ ਨਹੀਂ ਕਿ 2 ਮਹੀਨਿਆਂ ਨੂੰ ਸੀਮਨ ਲੈ ਲੂ ਬੱਚੀ।
ਠੀਕ ਆ, ਲੈ ਜਾ ਲੈ ਜਾ ਲੈ ਜਾ ਬਾਬਾ, ਵੀ ਬੰਨਦੇ ਕਰਾਂ।
ਹਾਂ ਹਾਂ
ਵੱਛੀ ਤੇਰੀ ਆ ਵੀ ਪ੍ਰਿੰਟ ਯਾਰ।
ਹਾਂ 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 ਬਾਈ, ਪੂਰੇ ਗੈਪ ਦੇ ਚਾਰੇ ਥਣ ਲੱਗੇ ਪਏ ਬਾਈ, ਦੂਰ ਦੂਰ ਸਾਰੀਆਂ ਬੱਚੀਆਂ ਦੇ।
ਠੀਕ ਆ।
ਐ ਨਹੀਂ ਹੈਗਾ ਗਾ ਵੀ ਉਹ ਹੋਣੀ ਆ।
ਅੱਛਾ ਹੈਪੀ, ਜਿਹੜੀ ਤੇਰੀ ਆ ਯਾਰ ਚੀਨੀ ਜੀ ਹੋਰ ਹੀ ਆ ਗਈ।
ਹਾਂ ਬਾਈ, ਹਾਂ,
ਲੈ ਆਹ ਜਿਹੜਾ ਪ੍ਰੋਪਰਟੀ ਕਾ।
117 ਨੰਬਰ ਟੈਗ ਆ ਬਾਈ ਇਹਦੇ।
ਅੱਛਾ, ਇਹ ਫਾਰਮ ਦੀ ਹੈ ਕਿ ਲੋਕਲ ਆ?
ਹਾਂ ਹਾਂ, ਨਹੀਂ ਫਾਰਮਾਂ ਦੇ ਲੋਕਲ ਦਾ ਆਪਾਂ ਮਾਲ ਹੀ ਲੈਂਦੇ ਬਾਈ ਯਾਰ, ਚਾਹੇ ਫਾਰਮ ਮਾਲ ਲੈ ਕਿਸੇ ਕੋਲ 15-20 ਗਾਂਆਂ ਆਉਂਦਾ, ਉਹਨਾਂ ਦੇ ਬੱਚਿਆਂ ਵਾਲਾ ਸੇਲ ਕਰ ਦਿੰਦਾਗਾ।
ਠੀਕ ਆ। ਲੈ ਵੀ ਠੀਕ ਆ, ਠੀਕ ਆ।
ਸਿੰਗਲ ਦਾ ਬੱਚੀ ਲਈ ਨਹੀਂ ਬਾਈ ਆਪਾਂ ਕਦੇ। ਹਾਂ
ਲੈ ਆਹ ਵੀ ਵੱਛੀ ਤੇਰੀ ਸੋਹਣੀ ਸੁਨੱਖੀ ਆ ਪੂਰੀ,
ਹਾਂ, ਐ ਨਹੀਂ, ਕਬੂਤਰੀ ਵਰਗੀ ਆ ਬਾਈ।
ਜਮਾ ਤਾਂ ਤੇਰੀ ਗੱਲ ਪੱਕੀ ਆ, ਕਬੂਤਰੀ ਵਰਗੀ ਬਹਿੜ ਆ ਮਿੱਤਰੋ।
ਹਾਂ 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 ਹਾਂ
ਨਹੀਂ ਸੋਹਣੀ ਇਹ, ਮੈਨੂੰ ਐ ਲੱਗਦਾ ਘੱਟੋ ਘੱਟ 7-8 ਮਹੀਨੇ ਦੀ ਹੋਣ।
ਹਾਂ ਬਾਈ, 8 8.5 ਮਹੀਨੇ ਦੀ ਬੱਚੀ ਆ। ਹਾਂ, ਬਸ 3-3 4-4 ਮਹੀਨੇ ਨੂੰ ਸੀਮਨ ਲੈ ਲੈਣਗੇ।
ਤੇ ਜਿਹੜੀ ਆ ਯਾਰ ਤੇਰੇ ਕੋਲੇ ਹਰ ਵਾਰ ਮੈਨੂੰ ਐ ਦੱਸ ਵੀ ਇਹੇ ਜੀ ਵਹਿੜ ਹੁੰਦੀ ਹੁੰਦੀ ਆ ਇਹੇ ਜੀ ਵਹਿੜ ਦੇ ਯਾਰ।
ਹਾਂ ਬਾਈ, ਹਾਂ, ਸਾਰੇ ਰੰਗ ਹੀ ਆ ਜਾਂਦੇ ਬਾਈ, ਅਲੱਗ ਅਲੱਗ ਸੀਮਨਾਂ ਦੇ ਰੰਗ ਹੈ ਨਾ।
ਹਾਂ
ਹਾਂ, ਕੋਈ ਜ਼ਿਆਦਾ ਚਿੱਟੀ ਜਾ ਜਾਂਦੀ ਆ।
ਨਹੀਂ, ਇਹਦੇ ਤਾਂ ਦੇਖੀ ਯਾਰ ਜਮਾ ਕੌਲੀ ਚ ਪਾਣੀ ਪਿਆਲਾ ਭਲਾ ਤੂੰ, ਨਿੱਕਾ ਜਿਹਾ ਮੂੰਹ ਆ, ਆਹ ਵਹਿੜ
ਹਾਂ ਹਾਂ, ਖੜਨੀ ਖੁੜਨੀ ਤੇ ਲੱਤਾਂ ਲੁੱਤਾਂ ਦੀ ਪੂਰੀ ਮਜ਼ਬੂਤ ਆ ਬਾਈ।
ਬਾਹਲੀ ਸਟਰੇਟ ਵੱਛੀ ਆ ਗਈ।
ਹਾਂ ਹਾਂ ਹਾਂ
ਲੈ ਵੀ ਥਣ ਦੇ ਵੀ ਚਾਰ ਆ,
ਹਾਂ, 166 ਨੰਬਰ ਟੋਕਣਾ ਬਾਈ, ਚਾਰ ਹੀ ਆ ਸਾਰਾ।
166 ਨੰਬਰ।
ਹਾਂ ਹਾਂ ਬਾਈ, ਹਾਂ ਹੂੰ ਹਾਂ
ਲੈ ਆਹ ਦੇਖ ਲਓ ਮਿੱਤਰੋ, ਜਿਹੜੀ ਆਹ ਵੱਛੀ ਆ ਗਈ, ਇਹ ਵੀ ਵੱਛੀ ਸੋਹਣੀ ਹੈ ਯਾਰ, ਸਟਰੇਟ ਵੱਛੀ ਹੈ ਜਮਾ।
ਹਾਂ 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 ਬਾਈ,
ਤੇ ਇਧਰਲੇ ਬੱਚੇ ਜਿਹੜੇ ਆ ਜਾ ਹੈਪੀ।
ਹਾਂ, ਇਹ ਬਾਈ 7-7 ਮਹੀਨਿਆਂ ਦੇ ਬੱਚੇ ਦੋਨੇ।
ਅੱਛਾ ਯਾਰ ਇਹਦਾ
ਹਾਂ, ਇਹ ਜ਼ਿਆਦਾ ਚਿੱਟੇ ਕਲਰ ਚ ਆ ਕੇ।
ਠੀਕ ਹੈ।
ਹਾਂ
ਨਹੀਂ ਵੱਛੀਆਂ ਤੇਰੀਆਂ ਦੋਨੇ ਸੋਹਣੀਆਂ।
ਹਾਂ ਹਾਂ, ਬਸ ਇਹ ਮਾੜੀ ਲੈਂਦੇ ਨਹੀਂ ਬਾਈ ਯਾਰ, ਨਾ ਹੀ ਆਪਾਂ ਤੋਂ ਮਾੜੀ ਸੇਲ ਹੁੰਦੀ ਆ।
ਅੱਛਾ, ਕਿੰਨੇ ਕਿੰਨੇ ਕੁ ਦੁੱਧ ਵਾਲੇ ਦੀਆਂ ਵੱਛੀਆਂ ਇਹ?
ਇਹ ਬਾਈ ਹੁਣ 30 ਤੋਂ ਪਲੱਸ ਹੀ ਹੈਗਾ ਸਾਡੇ ਦੁੱਧ, 35 35 ਕਿਲੋ, ਕਿਸੇ ਦਾ 40 ਕਿਲੋ।
ਠੀਕ ਹੈ ਯਾਰ, ਆਹ ਵੱਛੀ ਦੇਖੋ ਲੈ ਬਾਬਾ, ਤੈਨੂੰ ਨਹੀਂ ਦਵਾਲ ਇਹ ਵੱਛੀ, ਇਹ ਵੱਛੀ।
ਹਾਂ, ਇਹ ਖੁੱਲ੍ਹੀਆਂ ਗਿਆ ਕਰਕੇ। ਹਾਂ, ਜੇ ਤਲਿਆਰਾ ਪਾਣਾ ਫਿਰ ਤੁਰਦੀਆਂ ਨਹੀਂ ਬਾਈ।
ਹਾਂ ਦੇਖ ਲੈ ਆਹ ਦੇਖ ਲਓ, ਜਮਾ ਨਿੱਕਾ ਜਿਹਾ ਮੂੰਹ ਆ ਗਿਆ।
ਹੈ ਹਾਂ ਹਾਂ, ਹਲੇ ਗੁਲਾਬੀ ਥਣ ਲੱਗੇ ਹੋਏ ਆ ਵਧੀਆ।
ਲੈ ਜਾ ਇਹਦਾ ਪਈ ਗੋਲ ਮਟੋਲ, ਲੈ ਗੋਲ ਮਟੋਲ ਵੱਛੀ ਆ ਗਈ।
ਹਾਂ ਹਾਂ
ਬੰਨਦੇ ਬਾਬਾ, ਇਹ ਤੈਨੂੰ ਥਕਾ ਦੇਣਗੀਆਂ, ਇੱਥੇ ਹੀ ਬੰਨਦੇ ਭਲਾ।
ਹਾਂ
ਲੈ ਦੂਜੀ ਖੋਲੋ ਕਰਾ।
ਹਾਂ,
ਇਹ ਆ ਵੀ ਦੇਖ ਲਓ ਮਿੱਤਰੋ,
ਬਸ ਸੇਮ ਹੀ ਉਮਰ ਦੀਆਂ ਬਾਈ ਦੋਨੇ ਬੱਚੀਆਂ, 7-7 ਮਹੀਨੇ, 7-7 ਮਹੀਨੇ ਦੀਆਂ ਬਾਈ।
ਇਹ 6-6 7-7 ਮਹੀਨਿਆਂ ਦੀ।
ਹਾਂ
ਲੈ ਇੱਕੋ ਜਿਹੀਆਂ ਵੱਛੀਆਂ ਆ ਗਈਆਂ ਤਾਂ।
ਹਾਂ ਬਾਈ, ਹਾਂ,
ਲੈ ਇਹਦੇ ਮਾੜੀ ਜੀ ਬੰਨੀ, ਇਹਦੀ ਝੋਲੀ ਦਿਖਾ ਗਈ ਆਪਾਂ।
ਇਹ 69 ਨੰਬਰ ਟੈਗ ਆ ਬਾਈ।
ਇਹਦਾ 69 ਨੰਬਰ ਟੈਗ ਆ।
ਹਾਂ,
ਲੈ ਆਹ ਦੇਖ ਲਓ ਇਹ।
ਨਹੀਂ ਨਹੀਂ, ਅਗਲਾ ਕਹਿ ਜਾਂਦਾ ਬਾਈ, ਦੇਖੇ ਹੁਣ ਲੈ।
ਹਾਂ ਲੈ ਜਮਾ ਨਿੱਕੇ ਨਿੱਕੇ ਜਮਾ ਝੋਲੀ ਦੇਖ ਲਓ, ਕੱਲਾ ਕੱਲਾ ਥਾਣਾ ਹਨਾ।
ਹਾਂ, ਉਹ ਤੋਂ ਡੱਬ ਡੱਬ। ਹਾਂ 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 ਬਾਈ, ਹਾਂ
ਅੱਛਾ ਹੈਪੀ, ਰੂਟੀਨ ਦੇ ਵਿੱਚ ਮਤਲਬ ਆਉਂਦੀ?
ਹਾਂ ਹਾਂ ਬਾਈ, ਬੱਸੀਆਂ ਦੀ ਕੰਮ ਮਤਲਬ ਆਈ ਜਾਂਦਾ ਮਾਲ ਜਾਈ ਜਾਂਦਾ ਨਾ।
ਠੀਕ ਆ। ਯਾਰ ਕਿੰਨੇ ਸਾਲ ਹੋ ਗਏ ਵੱਛੀਆਂ ਦਾ ਕੰਮ ਕਰਦੇ?
ਜਿਹੜਾ ਭਰਾ ਫੋਨ ਲਾਉਂਦਾ ਅਗਲਾ ਲੈ ਲੈਂਦਾ। ਹਾਂ, ਬੱਸਾਂ ਆਪਾਂ ਨੂੰ 3 ਸਾਲ ਹੋ ਗਏ ਬਾਈ ਬੱਸੀਆਂ ਦਾ ਕੰਮ ਕਰਦੇ ਨੂੰ।
ਠੀਕ ਆ।
ਉਹਦਾ ਆਪਾਂ ਨੂੰ ਹੋ ਗਏ 18 17 18।
ਹਾਂ, ਪਰ ਹੁਣ ਕੱਲੀਆਂ ਵੱਛੀਆਂ ਤੇ, ਹੁਣ ਬੱਚੀਆਂ ਦੇ
ਹਾਂ, ਕੰਮ ਕਰਦੇ ਨੂੰ। ਹਾਂ, ਬੱਸੀਆਂ ਦਾ ਸਪੈਸ਼ਲ, ਬੱਸੀਆਂ ਦਾ ਹੀ ਲੋਡ ਆਉਂਦਾ ਬਾਈ, ਆਈ ਜਾਂਦਾ ਮਾਲ ਜਾਈ ਜਾਂਦਾ ਨਾ।
ਮੈਨੂੰ ਐ ਲੱਗਦਾ ਵੱਛੀਆਂ ਦੇ ਵਿੱਚ, ਮੈਨੂੰ ਐ ਲੱਗਦਾ ਪੰਜਾਬ ਦੇ ਵਿੱਚ ਜੇ ਗੱਲ ਕਰੀਏ,
ਹਾਂਜੀ, ਪੰਜਾਬ ਤੋਂ ਬਾਹਰ ਵੀ ਬਾਈ, ਪੰਜਾਬ ਦਾ ਹਰ ਕਿਤੇ ਆਪਣੇ ਵੱਛੀਆਂ ਗਈਆਂ ਹੋਈਆਂ ਨੇ।
ਠੀਕ ਹੈ, ਜਾਂ ਤਾਂ ਲਾ ਲਈਏ ਜੇ ਮੰਨ ਕੇ ਚੱਲ ਗਏ, ਇੱਕ ਤਾਂ ਭੁੱਚੋ ਵਾਲਾ ਮੁੰਡਾ ਹੋ ਗਿਆ, ਇੱਕ ਤੁਸੀਂ ਹੋ ਗਏ, ਹਨਾ?
ਹਾਂ, ਹਰੇਕ ਏਰੀਏ। ਹਾਂ ਹਾਂ ਬਾਈ, ਹਾਂ ਹਾਂ ਬਸ, ਹਾਂ, ਇੱਧਰ ਆਪਣੇ ਕੋਲ ਟੌਪ ਦਾ ਮਾਲ ਹੁੰਦਾ।
ਸਹੀ ਸਹੀ ਹੈ। ਅੱਛਾ, ਨੰਬਰ ਕਿਹੜਾ ਚੱਲਦਾ?
ਹਾਂ, ਨੰਬਰ ਆਪਣੇ ਕੋਲ 87279 ਬਾਈ 12588।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਧੰਨਵਾਦ ਬਾਈ ਤੁਹਾਡਾ ਵੀ ਬਹੁਤ ਬਹੁਤ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਪਿੱਥੋਂ ਵਾਲਾ ਹੈਪੀ। ਤੇ ਇੱਥੇ ਜਦੋਂ ਤੁਸੀਂ ਆਓਗੇ ਤਸੱਲੀ ਕਰਕੇ ਗੱਬੜਾਂ ਦੀ ਜਿਹੜੀ ਹੈਗੀ ਤਸੱਲੀ ਤੁਸੀਂ ਇੱਥੇ ਚੈੱਕ ਕਰਾ ਕੇ ਲਿਜਾ ਸਕਦੇ ਹੋ। ਇਹਨਾਂ ਵੱਲੋਂ ਜਿਹੜੀਆਂ ਤੁਹਾਨੂੰ ਗੱਬੜਾਂ ਕਹੀਆਂ ਗਈਆਂ ਉਹ ਗੱਬੜਾਂ ਹੀ ਨਿਕਲਣਗੀਆਂ। ਕਿਵੇਂ ਲੱਗੀਆਂ ਵੱਛੀਆਂ ਦੱਸਿਓ ਜਰੂਰ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ।